ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਤਿਕ ਕਰਮ ਕਮਾਵਣੇ।
ਇਹ ਕੱਤਿਕ ਉਚਾਰਨ ਕਰਨਾ ਹੈ, ਤੱਤੇ ਦੀ ਸਿਹਾੜੀ ਲਾ ਕੇ। ਆਮ ਕੱਤਕ ਹੀ ਕਹਿ ਜਾਂਦੇ ਹਨ, ਸਿਹਾਰੀ ਛੱਡ ਦਿੰਦੇ ਨੇ। ਕੱਤਿਕ, ਇੱਥੇ ਯਮਕ ਲਾ ਦੇਣੀ ਹੈ, ਕਰਮ ਕਮਾਵਣੇ।
ਕਤਿਕ ਕਰਮ ਕਮਾਵਣੇ ਦੋਸ ਨਾ ਕਾਹੂ ਜੋਗ। ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ। ਵੇ ਮੁਖ ਹੋਏ RAM ਤੇ ਲੱਗਣ ਜਨਮ ਵਿਜੋਗ। ਖਿਨ ਮਹਿ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਵਿੱਚ ਨਾ ਕੋਈ ਕਰ ਸਕੈ।
ਹਾਂ, ਵਿੱਚ ਇੱਥੇ ਯਮਕ ਲੱਗ ਜਾਏਗੀ। ਵਿੱਚ ਨਾ ਕੋਈ ਕਰ ਸਕੈ।
ਕਿਸ ਥੈ ਰੋਵਹਿ ਰੋਜ ਕੀਤਾ ਕਿਛੂ ਨਾ ਹੋਵਈ।
ਵਿੱਚ ਦਾ ਅਰਥ ਹੋ ਗਿਆ ਵਿਚੋਲਗੀ।
ਕੀਤਾ ਕਿਛੂ ਨਾ ਹੋਵਈ।
ਕੀਤਾ, ਇੱਥੇ ਵੀ ਯਮਕ ਹੈ। ਕੀਤਾ ਕਿਛੂ ਨਾ ਹੋਵਈ।
ਲਿਖਿਆ ਧੁਰ ਸੰਜੋਗ। ਵਡਭਾਗੀ ਮੇਰਾ ਪ੍ਰਭ ਮਿਲੈ ਤਾਂ ਉਤਰਹਿ ਸਭ ਬਿਯੋਗ। ਨਾਨਕ ਕੋ ਪ੍ਰਭ ਰਾਖ ਲੇਹ ਮੇਰੇ ਸਾਹਿਬ ਬੰਦੀ ਮੋਚ।
ਹਾਂ, ਬੰਦੀ ਮੋਚ ਜਿਹੜਾ ਪਾਠ ਹੈ ਸੰਬੰਧਕ ਪਾਠ ਹੈ, ਇਹਨੂੰ ਬੰਦੀ ਨਹੀਂ ਕਹਿ ਦੇਣਾ, ਦੱਦੇ ਨਾਲ ਉਚਾਰਨ ਕਰਨਾ ਹੈ, ਬੰਦੀ ਮੋਚ।
ਕਤਿਕ ਹੋਵੈ ਸਾਧ ਸੰਗ ਬਿਨਸਹਿ ਸਭੇ ਸੋਚ।
ਮੰਗਿਰ ਮਾਹਿ ਸੋਹੰਦੀਆ।
ਇਹ ਵੀ ਪਦ ਧਿਆਨ ਨਾਲ ਉਚਾਰਨ ਕਰਨਾ ਹੈ। ਆਮ ਪਾਠੀ ਸਿੰਘ ਜਿਹੜੇ ਆ ਉਹ ਮੱਗਰ ਹੀ ਕਹਿ ਜਾਂਦੇ ਹਨ, ਸਿੱਧਾ ਹੀ ਕਹਿ ਜਾਂਦੇ ਮੱਗਰ, ਪਰ ਇਹ ਟਿੱਪੀ ਲੱਗੀ ਹੋਈ ਹੈ, ਮੰਗੇਰ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਮੰਗੇਰ ਇਕੱਠਾ ਹੀ ਬੋਲਣਾ ਹੈ, ਮੰਗੇਰ ਮਾਹਿ ਸੁਹੰਦੀਆ।
ਮੰਗਿਰ ਮਾਹਿ ਸੋਹੰਦੀਆ ਹਰ ਪਿਰ ਸੰਗ ਬੈਠੜੀਆ। ਤਿਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮੇਲੜੀਆ। ਤਨ ਮਨ ਮੌਲਿਆ RAM ਸਿਉ ਸੰਗ ਸਾਧ ਸਹੇਲੜੀਆ। ਸਾਧ ਜਨਾ ਤੇ ਬਾਹਰੀ ਸੇ ਰਹਿਨ ਇਕੇਲੜੀਆ। ਤਿਨ ਦੁਖ ਨ ਕਬਹੂ ਉਤਰੈ ਸੇ ਜਮ ਕੈ ਵਸ ਪੜੀਆ।
ਹਾਂ, ਪੜਿਆਹ ਪੋਲਾ ਹੀ ਬੋਲਣਾ ਹੈ। ਸੇ ਤਿਨ ਦੁਖ ਨਾ ਕਬਹੂ ਉਤਰੈ, ਇੱਥੇ ਵਿਸਰਾਮ। ਸੇ ਜਮ ਕੈ ਵਸ, ਸੇ ਜਮ ਕੈ ਵਸ ਪੜਿਆਹ। ਤੇ ਜਿੰਨੇ ਵੀ ਪਿੱਛੇ ਪਦ ਆਏ ਹਨ, ਬੈਠੜਿਆਹ, ਮਿਲੜਿਆਹ, ਸਹੇਲੜਿਆਹ, ਇਹਨਾਂ ਪਦਾਂ ਨੂੰ ਨਾ ਕੰਨਾ ਨਹੀਂ ਅੱਗੇ ਵਧਾ ਦੇਣਾ, ਲਾ ਦੇਣਾ ਇੱਕ ਵੱਧ। ਬੈਠੜਿਆਹ ਨਹੀਂ ਕਹਿਣਾ, ਆਹ ਉਚਾਰਨ ਕਰਨਾ। ਇਸੇ ਤਰ੍ਹਾਂ ਜਿਹੜਾ ਇਕੇਲੜੀ ਆਹ ਹੈ, ਇਹ ਜ਼ਿਆਦਾ ਅਕੇਲੜੀ ਆਹ ਹੀ ਬੋਲ ਜਾਂਦੇ ਹਨ, ਐੜਾ ਲਾ ਜਾਂਦੇ ਹਨ, ਈੜੀ ਛੱਡ ਜਾਂਦੇ ਨੇ। ਇਕੇਲੜੀ ਆਹ ਉਚਾਰਨ ਕਰਨਾ।
ਜਿਨੀ ਰਾਵਿਆ ਪ੍ਰਭ ਆਪਣਾ, ਸੇ ਦਿਸਨ ਨਿਤ ਖੜੀਆ। ਰਤਨ ਜਵੇਹਰ ਲਾਲ ਹਰ।
ਰਤਨ ਜਵੇਹਰ ਲਾਲ, ਇੱਥੇ ਠਮਕ ਲਾ ਕੇ ਨਾ ਫੇਰ ਬੋਲਣਾ ਹਰ।
ਰਤਨ ਜਵੇਹਰ ਲਾਲ ਹਰ।
ਇੱਥੇ ਵਿਸਰਾਮ ਹੈ ਹਰ ਤੱਕ।
ਕੰਠ ਤਿਨਾ ਜੜੀਆ। ਨਾਨਕ ਬਾਂਛੈ ਧੂੜ ਤਿਨ, ਪ੍ਰਭ ਸਰਣੀ ਦਰ ਪੜੀਆ।
ਪੜੀਆਹ, ਇਹ ਵੀ ਪੋਲਾ ਉਚਾਰਨ।
ਮੰਗਿਰ ਪ੍ਰਭ ਆਰਾਧਣਾ, ਬਹੁੜ ਨਾ ਜਨਮੜੀਆ।
ਪੋਖ ਤੁਖਾਰ ਨ ਵਿਆਪਈ।
ਹਾਂ, ਪੋਖ ਪਦ ਤੇ ਯਮਕ ਲਾ ਦੇਣੀ ਹੈ। ਪੋਖ ਤੁਖਾਰ ਨਾ ਵਿਆਪਈ।
ਕੰਠ ਮਿਲਿਆ ਹਰ ਨਾਹ। ਮਨ ਬੇਧਿਆ ਚਰਨਾਰ ਬਿੰਦ, ਦਰਸ਼ਨ ਲਗੜਾ ਸਾਹ।
ਇਹ ਜਿੰਨੇ ਪਦ ਹਨ, ਨਾਹ ਪਹਿਲਾਂ ਵੀ ਦੱਸਿਆ ਜਾ ਚੁੱਕਿਆ ਹੈ ਵੀ ਹੋੜੇ ਨਹੀਂ ਲਾਉਣੇ ਹਨ, ਨਾਹੂ ਨਹੀਂ ਕਹਿਣਾ ਹੈ। ਔਂਕੜ ਹੈ, ਔਂਕੜ ਲਘੂ ਮਾਤਰਾ ਹੁੰਦੀ ਹੈ। ਨੰਨੇ ਦਾ ਕੰਨਾ ਵਧਾ ਦਈਏ ਅਤੇ ਹਾਹੇ ਤੇ ਜਦੋਂ ਅਸੀਂ ਆਵਾਜ਼ ਛੱਡਦੇ ਹਾਂ ਤੇ ਔਂਕੜ ਲੱਗ ਜਾਂਦਾ ਹੈ। ਇਸ ਤਰ੍ਹਾਂ ਉਚਾਰਨ ਕਰਨਾ ਹੈ ਮਿਹਨਤ ਵਾਸਤੇ, ਨਾਹੁ ਪਾਹੁ। ਜਦੋਂ ਫਿਰ ਮਿਹਨਤ ਹੋ ਜਾਂਦੀ ਹੈ ਫਿਰ ਉਚਾਰਨ ਕਰਨਾ ਨਾਹੁ ਪਾਹੁ ਸਾਹੁ ਖਾਹੁ। ਨਾਹੋ ਪਾਹੋ ਸਾਹੋ ਖਾਹੂ ਨਹੀਂ ਉਚਾਰਨ ਕਰਨਾ।
ਓਟ ਗੋਵਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾਹ। ਵਿਖਿਆ ਪੋਹ ਨ ਸਕਈ।
ਵਿਖਿਆ, ਇੱਥੇ ਯਮਕ ਲੱਗ ਜੇਗੀ। ਪੋਹ ਨਾ ਸਕਈ।
ਵਿਖਿਆ ਪੋਹ ਨ ਸਕਈ, ਮਿਲ ਸਾਧੂ ਗੁਣ ਗਾਹ।
ਮਿਲ ਸਾਧੂ ਗੁਣ ਗਾਹ।
ਜਹ ਤੇ ਉਪਜੀ ਤਹ ਮਿਲੀ, ਸੱਚੀ ਪ੍ਰੀਤ ਸਮਾਹ। ਕਰ ਗਹਿ ਲੀਨੀ ਪਾਰ ਬ੍ਰਹਮ।
ਇਹ ਵੀ ਜਿੱਥੇ ਪਾਠ ਆ ਜੇ ਨਾ ਕਰ ਗਹਿ, ਇਹ ਵੱਖਰਾ ਹੀ ਕਰਨਾ, ਇਹਨੂੰ ਇਕੱਠਾ ਨਹੀਂ ਕਹਿ ਦੇਣਾ। ਆਮ ਇਕੱਠੇ ਹੀ ਕਹਿ ਜਾਂਦੇ ਨੇ ਕਰ ਗਹਿ, ਕਰ ਗਹਿ ਨਹੀਂ ਕਹਿਣਾ, ਕਰ ਗਹਿ ਲੀਨੀ ਪਾਰ ਬ੍ਰਹਮ।
ਕਰ ਗਹਿ ਲੀਨੀ ਪਾਰ ਬ੍ਰਹਮ, ਬਹੁੜ ਨ ਵਿਛੁੜਿਆਹ।
ਬਹੁੜ ਬਹੁੜ ਨ ਵਿਛੁੜਿਆਹੁ।
ਕਰ ਗਹਿ ਲੀਨੀ ਪਾਰ ਬ੍ਰਹਮ, ਬਹੁੜ ਨ ਵਿਛੜਿਆਹ। ਬਾਰ ਜਾਉ ਲੱਖ ਬੇਰੀਆ, ਹਰ ਸੱਜਣ ਅਗਮ ਅਗਾਹ।
ਬਾਰ ਜਾਉ ਲੱਖ ਬੇਰੀਆ, ਇੱਥੇ ਵਿਸਰਾਮ। ਹਰ ਸੱਜਣ ਅਗਮ ਅਗਾਹ।
ਸਰਮ ਪਈ ਨਾਰਾਇਣ ਨਾਨਕ ਦਰ ਪਈਆ। ਪੋਖ ਸੋਹੰਦਾ ਸਰਬ ਸੁਖ।
ਇਹ ਸੁਹੰਦਾ ਹੋੜਾ ਵੀ ਹੈ ਤੇ ਔਂਕੜ ਵੀ ਹੈ, ਇਹ ਦਰਮਿਆਨਾ ਜਿਹਾ ਉਚਾਰਨ ਕਰ ਦੇਣਾ, ਨਾ ਕਹਿਣਾ ਸੋਹੰਦਾ, ਨਾ ਕਹਿਣਾ ਸਹੰਦਾ, ਵਿਚਾਲੜਾ ਜਿਹਾ ਮੇਲ ਉਚਾਰਨ ਕਰਨਾ ਹੈ ਦਰਮਿਆਨੀ ਆਵਾਜ਼ ਦੇ ਵਿੱਚ। ਪੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਵੇ ਪਰਵਾਹ।
ਪੋਖ ਸੋਹੰਦਾ ਸਰਬ ਸੁਖ ਜਿਸ ਬਖਸੇ ਵੇ ਪ੍ਰਵਾਹ।
ਮਾਘ ਮੱਜਨ ਸੰਗ ਸਾਧੂਆ।
ਇਹ ਵੀ ਪਦ ਦਾ ਉਚਾਰਨ ਮਾਗ ਨਹੀਂ ਕਹਿ ਦੇਣਾ, ਮੰਮੇ ਗੰਨਾ ਗੱਗਾ ਮਾਗ, ਇਹਦਾ ਉਚਾਰਨ ਕਰਨਾ ਹੈ ਮਾਗ, ਘੱਗਾ ਲਾ ਕੇ ਉਚਾਰਨ ਕਰਨਾ ਹੈ।
ਮਾਘ ਮੱਜਨ ਸੰਗ ਸਾਧੂਆ, ਧੂੜੀ ਕਰ ਇਸਨਾਨ। ਹਰ ਕਾ ਨਾਮ ਧਿਆਇ ਸੋਣਾ, ਸਭਨਾ ਨੋ ਕਰ ਦਾਨ। ਜਨਮ ਜਨਮ ਕਰਮ ਮਲ ਉਤਰੈ, ਮਨ ਤੇ ਜਾਇ ਗੁਮਾਨ। ਕਾਮ ਕ੍ਰੋਧ ਨ ਮੋਹੀਐ।
ਕਾਮ ਕ੍ਰੋਧ ਨ ਮੋਹੀਐ।
ਕਾਮ ਕ੍ਰੋਧ ਨ ਮੋਹੀਐ, ਬਿਨਸੈ ਲੋਭ ਸੁਆਨ। ਸੱਚਾ ਮਾਰਗ ਚਲਦਿਆ, ਉਸਤਤ ਕਰੇ ਜਹਾਨ। 68 ਤੀਰਥ ਸਗਲ ਪੁੰਨ।
860 ਤੀਰਥ ਸਗਲ ਪੁੰਨ।
68 ਤੀਰਥ ਸਗਲ ਪੁੰਨ, ਜੀ ਦਇਆ ਪਰਵਾਨ। ਜਿਸਨੋ ਦੇਵੈ ਦਇਆ ਕਰ, ਸੋਈ ਪੁਰਖ ਸੁਜਾਨ। ਜਿਨਾ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਮਾਘ ਸੁੱਚੇ ਸੇ ਕਾਂਢੀਐ।
ਇਹ ਨਾ ਤਾਂ ਮਾਗ ਸੁੱਚੇ ਕਹਿਣਾ, ਨਾ ਸੁੱਚੇ ਸੇ ਕਹਿਣਾ। ਮਾਗ ਇੱਥੇ ਵੀ ਯਮਕ ਦੇ ਦੇਣੀ ਹੈ, ਸੁੱਚੇ ਇੱਥੇ ਵੀ ਥੋੜਾ ਠਹਿਰਾ ਦੇ ਦੇਣਾ। ਸੇ ਕਾਂਢੀ ਹੈ, ਇਉਂ ਉਚਾਰਨ ਕਰਨਾ, ਮਾਗ ਸੁੱਚੇ ਸੇ ਕਾਂਢੀ ਹੈ।
ਮਾਘ ਸੁੱਚੇ ਸੇ ਕਾਂਢੀਐ, ਜਿਨ ਪੂਰਾ ਗੁਰ ਮਿਹਰਵਾਨ।
ਫਲ ਗੁਣ ਆਨੰਦ ਉਪਾਰਜਨਾ ਹਰ ਸੱਜਣ ਪ੍ਰਗਟੇ ਆਏ।
ਹਰ ਸੱਜਣ ਪ੍ਰਗਟੇ ਆਏ।
ਫਲ ਗੁਣ ਆਨੰਦ ਉਪਾਰਜਨਾ ਹਰ ਸੱਜਣ ਪ੍ਰਗਟੇ ਆਏ। ਸੰਤ ਸਹਾਈ RAM ਕੇ ਕਰ ਕਿਰਪਾ ਦੀਆ ਮਿਲਾਏ। ਸੇਜ ਸੁਹਾਵੀ ਸਰਬ ਸੁਖ ਹੁਣ ਦੁਖਾ ਨਾਹੀ ਜਾਏ। ਇਛ ਪੁੰਨੀ ਵੱਡ ਭਾਗਣੀ ਵਰ ਪਾਇਆ ਹਰ ਰਾਏ। ਮਿਲ ਸਹੀਆ ਮੰਗਲ ਗਾਵਹੀ ਗੀਤ ਗੋਵਿੰਦ ਅਲਾਏ। ਹਰ ਜਿਹਾ ਅਵਰ ਨ ਦਿਸਈ ਕੋਈ ਦੂਜਾ ਲਵੈ ਨ ਲਾਏ। ਹਲਤ ਪਲਤ ਸਵਾਰਿਓਣ ਨਿਹਚਲ ਦਿੱਤੀਆਂ ਨ ਜਾਏ। ਸੰਸਾਰ ਸਾਗਰ ਤੇ ਰਖਿਆ ਨ ਬਹੁੜ ਨਾ ਜਨਮੈ ਤਾਇ। ਜਿਹਵਾ ਏਕ ਅਨੇਕ ਗੁਣ, ਤਰੇ ਨਾਨਕ ਚਰਣੀ ਪਾਏ।
ਜਾਂ ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਜਿਹਵਾ ਏਕ ਅਨੇਕ ਗੁਣ, ਇੱਥੇ ਵਿਸਰਾਮ ਲਾਉਣਾ ਹੈ। ਆਮ ਅਨੇਕ ਗੁਣ ਤਰੇ ਕਹਿ ਜਾਂਦੇ ਹਨ। ਜਿਹਵਾ ਏਕ ਅਨੇਕ ਗੁਣ ਤਰੇ ਨਾਨਕ ਚਰਣੀ ਪਾਏ।
ਫਲ ਗੁਣ ਨਿਤ ਸਲਾਹੀਐ, ਜਿਸ ਨੂੰ ਤਿਲ ਨ ਤਮਾਏ। ਜਿਨ ਜਿਨ ਨਾਮ ਧਿਆਇਆ, ਤਿਨ ਕੇ ਕਾਜ ਸਰੇ। ਹਰ ਗੁਰ ਪੂਰਾ ਆਰਾਧਿਆ, ਦਰਗਹਿ ਸੱਚ ਖਰੇ। ਸਰਬ ਸੁਖਾ ਨਿਧ ਚਰਨ ਹਰ।
ਸਰਬ ਸੁਖਾ ਨਿਧ, ਇੱਥੇ ਠਮਕ ਲੱਗੇਗੀ, ਚਰਨ ਹਰ।
ਸਰਬ ਸੁਖਾ ਨਿਧ ਚਰਨ ਹਰ, ਭੌਜਲ ਬਿਖਮ ਤਰੇ। ਪ੍ਰੇਮ ਭਗਤ ਤਿਨ ਪਾਈਆ, ਵਿਖਿਆ ਨਾਹਿ ਜਰੇ। ਕੂੜ ਗਏ ਦੁਬਿਧਾ ਨਸੀ, ਪੂਰਨ ਸੱਚ ਭਰੇ। ਪਾਰ ਬ੍ਰਹਮ ਪ੍ਰਭ ਸੇਵ ਦੇ, ਮਨ ਅੰਦਰ ਏਕ ਧਰੇ। ਮਾਹ ਦਿਵਸ ਮੂਰਤ ਭਲੇ, ਜਿਸ ਕੋ ਨਦਰ ਕਰੇ।
ਹਾਂ, ਇਹ ਪਾਠ ਜਿਸ ਪਾਠ ਹੀ ਮੁੱਖ ਸ਼ੁੱਧ ਪਾਠ ਹੈ। ਕਈ ਪੋਥੀਆਂ 'ਚ ਜਿਨ ਆ ਜਾਂਦਾ ਤੇ ਇਹ ਪਾਠ ਜਿਸ ਹੀ ਮੁੱਖ ਪਾਠ ਹੈ। ਮਾਹ ਦਿਵਸ ਮੂਰਤ ਭਲੇ ਜਿਸ ਕਉ ਨਦਰ ਕਰੇ।
ਨਾਨਕ ਮੰਗੈ ਦਰਸ ਦਾਨ।
ਨਾਨਕ ਮੰਗੈ ਦਰਸਦਾਨ।
ਨਾਨਕ ਮੰਗੈ ਦਰਸ ਦਾਨ, ਕਿਰਪਾ ਕਰਹੁ ਹਰੇ।
ਕਿਰਪਾ ਕਰੋ ਹਰੇ।
ਮਾਝ ਮਹੱਲਾ ਪੰਜਵਾ ਦਿਨ ਰੈਣ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਇੱਕ ਓੰਕਾਰ ਇਕੱਠਾ ਨਹੀਂ ਬੋਲ ਦੇਣਾ, ਇੱਕ ਓੰਕਾਰ ਸਤਿਗੁਰ ਪ੍ਰਸਾਦ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੇਵੀ ਸਤਿਗੁਰ ਆਪਣਾ, ਹਰ ਸਿਮਰੀ ਦਿਨ ਰੈਣ।
ਹਰ ਸਿਮਰੀ, ਇੱਥੇ ਠਮਕ, ਦੇਨ ਸਭ ਰਹਿਣ।
ਸੇਵੀ ਸਤਿਗੁਰ ਆਪਣਾ, ਹਰ ਸਿਮਰੀ ਦਿਨ ਸਭ ਰੈਣ। ਆਪ ਤਿਆਗ ਸਰਣੀ ਪਵਾਂ, ਮੁਖ ਬੋਲੀ ਮਿੱਠੜੇ ਵੈਣ। ਜਨਮ ਜਨਮ ਕਾ ਵਿਛੜਿਆ, ਹਰ ਮੇਲਹੁ ਸੱਜਣ ਸੈਣ। ਜੋ ਜੀ ਹਰ ਤੇ ਵਿਛੜੇ, ਸੇ ਸੁਖ ਨ ਵਸਨ ਭੈਣ।
ਹਾਂ, ਵਸਨ ਪੋਲਾ ਉਚਾਰਨ ਕਰਨਾ ਹੈ। ਜੋ ਜੀ ਹਰ ਤੇ ਵਿਛੜੇ ਸੇ ਸੁਖ ਨਾ ਵਸਨ ਭੈਣ।
ਹਰ ਪੇਰ ਬਿਨ ਚੈਨ ਨ ਪਾਈਐ, ਖੋਜ ਡਿਠੇ ਸਭ ਗੈਣ। ਆਪ ਕਮਾਣੈ ਵਿਛੜੀ, ਦੋਸ ਨ ਕਾਹੂ ਦੇਣ। ਕਰ ਕਿਰਪਾ ਪ੍ਰਭ ਰਾਖ ਲੇਹ, ਹੋਰ ਨਾਹੀ ਕਰਨ ਕਰੇਣ। ਹਰ ਤੁਧ ਵਿਣ ਖਾਕੂ ਰੂਲਣਾ।
ਹਾਂ, ਰੂਲਣਾ ਪਦ ਜਿਹੜਾ ਹੈ, ਇਹ ਦੁਲੈਂਕੜਾਂ ਦੇ ਨਾਲ ਉਚਾਰਨ ਕਰਨਾ ਹੈ। ਰੁੱਲਣਾ ਨਹੀਂ ਕਹਿਣਾ, ਰੂਲਣਾ।
ਹਰ ਤੁਧ ਵਿਣ ਖਾਕੂ ਰੂਲਣਾ, ਕਹੀਐ ਕਿੱਥੈ ਵੈਣ।
ਕਹੀਐ ਕਿੱਥੈ ਵੈਣ।
ਕਹੀਐ ਕਿੱਥੈ ਵੈਣ, ਨਾਨਕ ਕੀ ਬੇਨੰਤੀਆ।
ਕਿੱਥੈ ਪਦ ਤੇ ਠਮਕ ਲੱਗੇਗੀ। ਕਿੱਥੈ ਕਹੀਐ ਅਰਥ ਕਰਨ ਲੱਗਿਆ, ਕਹੀਐ ਕਿੱਥੈ ਵੈਣ।
ਨਾਨਕ ਕੀ ਬੇਨੰਤੀਆ, ਹਰ ਸੁਰਜਨ ਦੇਖਾ ਨੈਣ।
ਹਰ ਸੁਰਜਨ ਦੇਖਾ ਨੈਣ।
ਹਰ ਸੁਰਜਨ ਦੇਖਾ ਨੈਣ।
ਇਹ ਸੁਰਜਨ ਪਾਠ ਜਿਹੜਾ ਹੈ ਨਾ, ਇਹ ਇਕੱਠਾ ਹੀ ਕਰਨਾ ਹੈ। ਹਰੀ ਜਿਹੜਾ ਹੈ ਸੁਰਜਨ ਉੱਤਮ ਪੁਰਸ਼ ਜਿਹੜੇ ਹਨ।
ਜੀ ਕੀ ਬਿਰਥਾ ਸੋ ਸੁਣੇ, ਹਰ ਸਮਰਿਥ ਪੁਰਖ ਅਪਾਰ।
ਇਹ ਸਮਰਿਥ ਪਦ ਆ ਗਿਆ, ਇਹਨੂੰ ਸਿਹਾਰੀ ਲੱਗੀ ਹੈ, ਰਾਰੇ ਨੂੰ ਸਿਹਾਰੀ ਲਾ ਦੇਣੀ ਹੈ। ਜੀ ਕੀ ਬਿਰਥਾ ਸੋ ਸੁਣੇ, ਹਰ ਸਮਰਿਥ ਪੁਰਖ ਅਪਾਰ।
ਜੀ ਕੀ ਬਿਰਥਾ ਸੋ ਸੁਣੇ, ਹਰ ਸਮਰਿਥ ਪੁਰਖ ਅਪਾਰ। ਮਰਨ ਜੀਵਨ ਆਰਾਧਣਾ, ਸਭਨਾ ਕਾ ਆਧਾਰ। ਸਸਰੈ ਪਈਐ ਤਿਸ ਕੰਤ ਕੀ, ਵੱਡਾ ਜਿਸ ਪਰਵਾਰ। ਉੱਚਾ ਅਗਮ ਅਗਾਧ ਬੋਧ, ਕਿਛ ਅੰਤ ਨ ਪਾਰਾਵਾਰ। ਸੇਵਾ ਸਾ ਤਿਸ ਭਾਵਸੀ।
ਹਾਂ, ਇਹ ਪਾਠ, ਇਹ ਮੁੱਖ ਪਾਠ ਹੈ। ਸੇਵਾ ਸਾ, ਇੱਥੇ ਠਮਕ ਲਾ ਦੇਣੀ ਹੈ। ਤਿਸ ਭਾਵ ਸੀ, ਦੂਸਰਾ ਸਾਤ ਸੁਭਾਵ ਸੀ ਵੀ ਕਰ ਲੈਂਦੇ ਹਨ, ਪਰ ਮੁੱਖ ਸੰਪਰਦਾ ਦਾ ਪਾਠ ਸੇਵਾ ਸਾ ਤਿਸ ਭਾਵ ਸੀ।
ਸੇਵਾ ਸਾ ਤਿਸ ਭਾਵਸੀ, ਸੰਤਾ ਕੀ ਹੋਇ ਛਾਰ। ਦੀਨਾ ਨਾਥ ਦਇਆਲ ਦੇਵ।
ਇਸ ਨੂੰ ਦਇਆਲ ਨਹੀਂ ਕਹਿਣਾ, ਇਹ ਹੈ ਦਇਆਲ। ਦੱਦੇ ਦੇ ਦਲਾਵਾਂ ਹਨ, ਜ਼ੋਰ ਜਾ ਪਾ ਕੇ ਨਾ ਦੱਦੇ ਦੇ, ਫੇਰ ਉਚਾਰਨ ਸ਼ੁੱਧ ਹੋਣਾ। ਦੀਨਾਨਾਥ ਦਇਆਲ ਦੇਵ।
ਦੀਨਾ ਨਾਥ ਦਇਆਲ ਦੇਵ, ਪਤਿਤ ਉਧਾਰਨ ਹਾਰ। ਆਦ
ਪਤਿਤ ਉਦਾਹਰਣ ਹਾਰ, ਪਤਿਤ ਤੇ ਯਮਕ ਥੋੜਾ ਜਿਹਾ ਰੁੱਕ ਕੇ ਬੋਲਾਂਗੇ ਨਾ ਤਾਂ ਸਪਸ਼ਟ ਹੋ ਜਾਊਗਾ।
ਪਤਿਤ ਉਧਾਰਨ ਹਾਰ। ਆਦ ਜੁਗਾਦੀ ਰਖਦਾ, ਸਚ ਨਾਮ ਕਰਤਾਰ। ਕੀਮਤ ਕੋਇ ਨਾ ਜਾਣਈ,
ਕੀਮਤ ਇੱਥੇ ਯਮਕ ਹੈ, ਕੋਈ ਨਾ ਜਾਣਈ।
ਕੋ ਨਾਹੀ ਤੋਲਣ ਹਾਰ। ਮਨ ਤਨ ਅੰਤਰ ਵਸ ਰਹੇ।
ਇਹ ਵਸ ਪੋਲਾ ਬੋਲਣਾ। ਮਨ ਤਨ ਅੰਤਰ ਵਸ ਰਹੇ।
ਮਨ ਤਨ ਅੰਤਰ ਵਸ ਰਹੇ, ਨਾਨਕ ਨਹੀਂ ਸੁਮਾਰ।
ਇਹ ਨਾਨਕ ਨਹੀਂ ਨਹੀਂ ਕਹਿ ਦੇਣਾ, ਨਾਨਕ ਪਦ ਤੇ ਯਮਕ ਲਾਉਣੀ ਹੈ। ਮਨ ਤਨ ਅੰਤਰ ਵਸ ਰਹੇ, ਨਾਨਕ ਨਹੀਂ ਸੁਮਾਰ।
ਦਿਨ ਰੈਣ ਜੇ ਪ੍ਰਭ ਕਉ ਸੇਵਦੇ,
ਹਾਂਜੀ।
ਦਿਨ ਰੈਣ ਜੇ ਪ੍ਰਭ ਕਉ ਸੇਵਦੇ, ਤਿਨ ਕੈ ਸਦ ਬਲਿਹਾਰ। ਸੰਤ ਅਰਾਧਨ ਸਦ ਸਦਾ, ਸਭਨਾ ਕਾ ਬਖਸਿੰਦ। ਜੀਅ ਪਿੰਡ ਜਿਨ ਸਾਜਿਆ, ਕਰ ਕਿਰਪਾ ਦਿੱਤੀਨ ਜਿੰਦ।
ਨਹੀਂ, ਦਿੱਤੀਆਂ ਪਾਠ ਮੁੱਖ ਹੈ। ਪੋਥੀਆਂ ਤੇ ਨਾ ਦਿੱਤੀਨ ਛਪਿਆ ਗਲਤ ਹੈ, ਇਹ ਛਾਪਾ ਗਲਤ ਕਿਤੇ ਛਪ ਗਿਆ ਇਹ। ਵੈਸੇ ਦਿੱਤੀਆਂ ਪਾਠ ਹੈ। ਦੱਦੇ ਸਿਹਾਰੀ, ਤੱਤੇ ਬਿਹਾਰੀ, ਐੜਾ, ਨੰਨੇ ਔਂਕੜ, ਇਸ ਤਰ੍ਹਾਂ ਸ਼ੁੱਧ ਹੈ ਦਿੱਤੀਆਂ।
ਜੀਉ ਪਿੰਡ ਜਿਨ ਸਾਜਿਆ, ਕਰ ਕਿਰਪਾ ਦਿੱਤੀਆਂ ਜਿੰਦ।
ਇਹ ਮੁੱਖ ਪਾਠ ਹੈ ਦਿੱਤੀਆਂ।
ਗੁਰ ਸਬਦੀ ਆਰਾਧੀਐ, ਜਪੀਐ ਨਿਰਮਲ ਮੰਤ। ਕੀਮਤ ਕਹਿਣ ਨਾ ਜਾਈਐ, ਪਰਮੇਸ਼ਰ ਬੇਅੰਤ। ਜਿਸ ਮਨ ਵਸੈ ਨਰਾਇਣੋ, ਸੋ ਕਹੀਐ ਭਗਵੰਤ।
ਹਾਂ, ਜਿਸ ਮਨ ਵਸੈ ਨਰਾਇਣੋ, ਨਾਰਾਇਣੋ ਨਹੀਂ ਕਹਿਣਾ ਕੰਨਾ ਲਾ ਕੇ। ਜਿਸ ਮਨ ਵਸੈ ਨਰਾਇਣੋ ਸੋ ਕਹੀਐ ਭਗਵੰਤ।
ਜੀ ਕੀ ਲੋਚਾ ਪੂਰੀਐ, ਮਿਲੈ ਸੁਆਮੀ ਕੰਤ। ਨਾਨਕ ਜੀਵੈ ਜਪ ਹਰੀ, ਦੋਖ ਸਭੇ ਹੀ ਹੰਤ। ਦਿਨ ਰੈਣ ਜਿਸ ਨਾ ਵਿਸਰੈ, ਸੋ ਹਰਿਆ ਹੋਵੈ ਜੰਤ। ਸਰਬ ਕਲਾ ਪ੍ਰਭ ਪੂਰਣੋ, ਮੰਨ ਨਿਮਾਣੀ ਥਾਉ।
ਹਾਂ, ਇਹ ਪਦ ਜਿਹੜਾ ਨਾ ਮੰਨ ਇਸ ਤਰ੍ਹਾਂ ਬੋਲਣਾ, ਮੰਝ ਨਹੀਂ ਕਹਿ ਦੇਣਾ ਝੱਜਾ ਲਾ ਕੇ। ਮੰਮੇ ਉੱਤੇ ਟਿੱਪੀ ਹੈ, ਮੰਨ ਉਚਾਰਨ ਕਰਨਾ।
ਹਰ ਓਟ ਗਹੀ ਮਨ ਅੰਦਰੇ, ਜਪ ਜਪ ਜੀਵਾ ਨਾਉ।
ਹਰ ਓਟ ਗਹੀ ਮਨ ਅੰਦਰੇ, ਅੰਦਰੇ ਪਾਠ ਮੁੱਖ ਪਾਠ ਹੈ। ਕਿਤੇ ਅੰਤਰੇ ਵੀ ਆਇਆ ਹੋਇਆ, ਪਰ ਮੁੱਖ ਦੱਦੇ ਦੇ ਨਾਲ ਪਾਠ ਅੰਦਰੇ ਸ਼ੁੱਧ ਹੈ।
ਹਰ ਓਟ ਗਹੀ ਮਨ ਅੰਦਰੇ, ਜਪ ਜਪ ਜੀਵਾ ਨਾਉ। ਕਰ ਕਿਰਪਾ ਪ੍ਰਭ ਆਪਣੀ, ਜਨ ਧੂੜੀ ਸੰਗ ਸਮਾਵ। ਜੋ ਤੂੰ ਰਾਖਹਿ ਤਿਉ ਰਹਾ, ਤੇਰਾ ਦਿੱਤਾ ਪਹਿਨਾ ਖਾਵ।
ਹਾਂ, ਜਿਉ ਤੂੰ ਰਾਖੈ ਤਿਉ ਰਹਾ, ਤੇਰਾ ਦਿੱਤਾ ਪਹਿਨਾ ਖਾਉ।
ਉਦਮ ਸੋਈ ਕਰਾਇ ਪ੍ਰਭ, ਮਿਲ ਸਾਧੂ ਗੁਣ ਗਾਵ। ਦੂਜੀ ਜਾਇ ਨ ਸੁਝਈ, ਕਿੱਥੈ ਕੂਕਣ ਜਾਉ।
ਹਾਂ, ਦੂਜੀ ਜਾਏ ਇੱਥੇ ਠਮਕ ਲੱਗ ਜੇਗੀ। ਨਾ ਸੁਝਈ ਇੱਥੇ ਵਿਸਰਾਮ ਹੈ। ਕਿੱਥੈ ਕੂਕਣ ਜਾਉ।
ਦੂਜੀ ਜਾਇ ਨ ਸੁਝਈ, ਕਿੱਥੈ ਕੂਕਣ ਜਾਉ। ਅਗਿਆਨ ਬਿਨਾਸਨ ਤਮ ਹਰਣਾ, ਉੱਚੇ ਅਗਮ ਅਮਾਉ। ਮਨ ਵਿਛੜਿਆ ਹਰ ਮੇਲੀਐ, ਨਾਨਕ ਏਹੁ ਸੁਆਉ। ਸਰਬ ਕਲਿਆਣਾ ਤਿਤ ਦਿਨ, ਹਰ ਪਰਸੀ ਗੁਰ ਕੇ ਪਾਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।